ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਘਰ ਦੇ ਵਿੱਚ ਇਹ ਸਟੀਲ ਦੀਆਂ ਜਿਹੜੀਆਂ ਆਪਣੀਆਂ ਬੁਰਸ਼ ਟੰਗਣ ਵਾਲੀਆਂ ਸਟੈਂਡ ਹੁੰਦੇ ਆ, ਹੈ ਨਾ, ਤੇ ਜਾਂ ਫਿਰ ਆਪਣੀਆਂ ਜਿਹੜੀਆਂ ਘਰ ਦੀਆਂ ਟੂਟੀਆਂ ਹੁੰਦੀਆਂ ਨੇ ਹੈਂ, ਤੇ ਜਾਂ ਫਿਰ ਇਹ ਵਾਲੇ ਸ਼ੀਸ਼ੇ ਹੁੰਦੇ ਆ ਆਪਣੇ ਘਰ ਦੇ, ਇਹ ਬਹੁਤ ਹੀ ਜਿਹੜੇ ਗੰਦੇ ਹੋ ਜਾਂਦੇ ਆ ਤੇ ਇਹਨਾਂ 'ਤੇ ਜਿਹੜੇ ਦਾਗ ਆ ਇਹ ਪੈ ਜਾਂਦੇ, ਜਿੱਦੀ ਦਾਗ ਪੈ ਜਾਂਦੇ, ਜਿਹੜੇ ਕਿ ਬਹੁਤ ਜ਼ਿਆਦਾ ਸਾਫ਼ ਕੀਤਿਆਂ ਵੀ ਸਾਫ਼ ਨਹੀਂ ਹੁੰਦੇ। ਪਰ ਦੋਸਤੋ, ਅੱਜ ਤੁਹਾਨੂੰ ਇੱਦਾਂ ਦਾ ਤਰੀਕਾ ਦੱਸਾਂਗੇ ਕਿ ਜਿਹਦੇ ਨਾਲ ਇਹ ਜਿਹੜੇ ਦਾਗ ਆ ਬੜੀ ਛੇਤੀ ਜਿਹੜੇ ਆ ਸਾਫ਼ ਹੋ ਜਾਣਗੇ। ਦੋਸਤੋ, ਸਿਰਫ ਤੇ ਸਿਰਫ ਦੋ ਤਿੰਨਾਂ ਚੀਜ਼ਾਂ ਦੇ ਨਾਲ ਇਹ ਜਿਹੜੇ ਆ ਇੰਨੇ ਕੁ ਜ਼ਿਆਦਾ ਵਧੀਆ ਤੇ ਚਮਕਦਾਰ ਬਣ ਜਾਣਗੇ ਨਾ, ਬਿਲਕੁਲ ਨਵੇਂ ਵਰਗੇ ਬਣ ਜਾਣਗੇ। ਤੁਸੀਂ ਵੀ ਕਹੋਗੇ ਕਿ ਹਾਂ ਬਈ, ਇਹ ਤਾਂ ਬਹੁਤ ਹੀ ਵਧੀਆ ਜਿਹੜੀ ਚੀਜ਼ ਬਣ ਚੁੱਕੀ ਹੈ।
ਸੋ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਕਿ ਜਿਹੜੇ ਆਪਣੇ ਘਰ ਦੇ ਸ਼ੀਸ਼ੇ ਹੁੰਦੇ ਆ, ਹਨਾ, ਜਿਹੜੇ ਆਪਣੇ ਹਨਾ ਵਾਸ਼ਰੂਮ ਦੇ ਵਿੱਚ ਸ਼ੀਸ਼ੇ ਲੱਗੇ ਹੁੰਦੇ ਜਾਂ ਫਿਰ ਆਪਣੇ ਘਰ 'ਚ ਕੋਈ ਵੀ ਸ਼ੀਸ਼ਾ ਹੋਵੇ, ਤੇ ਜਿਹੜੀਆਂ ਆਪਣੀਆਂ ਘਰ ਦੀਆਂ ਜਿਹੜੀਆਂ ਸਟੀਲ ਦੀਆਂ ਟੂਟੀਆਂ ਹੁੰਦੀਆਂ ਵਾ, ਹਨਾ, ਤੇ ਜਾਂ ਫਿਰ ਆਪਣੇ ਜਿਹੜੇ ਬੁਰਸ਼ ਟੰਗਣ ਵਾਲੇ ਸਟੈਂਡ ਹੁੰਦੇ ਆ, ਹਨਾ, ਸਟੀਲ ਦੇ, ਉਹਨਾਂ ਦੇ ਨਾ ਕਈ ਵਾਰੀ ਬੜੇ ਨਾ ਪਾਣੀ ਦੇ ਦਾਗ ਛਿੱਟੇ ਜੰਮ ਜਾਂਦੇ ਆ ਤੇ ਉਹ ਬਹੁਤ ਹੀ ਜ਼ਿਆਦਾ ਚਿੱਟੇ ਚਿੱਟੇ ਹੋ ਜਾਂਦੇ ਆ ਤੇ ਉਹ ਬੜਾ ਕੁਛ ਆਪਾਂ ਚੀਜ਼ਾਂ ਵਰਤਦੇ ਆ ਪਰ ਉਹ ਜਿਹੜੇ ਆ ਨਹੀਂ ਲੱਥਦੇ। ਕਈ ਲੋਕੀ ਕੀ ਕਰਦੇ ਕਿ ਇਹਨਾਂ 'ਤੇ ਨਾ ਸਟੀਲ ਵੂਲ ਰਗੜ ਦਿੰਦੇ ਆ। ਇਹ ਜਿਹੜੀਆਂ ਆਪਣੀਆਂ ਟੂਟੀਆਂ ਤੇ ਆਪਣੇ ਜਿਹੜੇ ਸਟੈਂਡ ਹੁੰਦੇ ਆ ਨਾ, ਉਹਨਾਂ 'ਤੇ ਕੀ ਹੁੰਦਾ ਹੈ ਕਿ ਬਹੁਤ ਜ਼ਿਆਦਾ ਜਿਹੜੇ ਸਕਰੈਚ ਪੈ ਜਾਂਦੇ ਆ। ਪਰ ਦੋਸਤੋ, ਬਿਨਾਂ ਸਟੀਲ ਵੂਲ ਰਗੜੇ ਆਪਾਂ ਇੱਕ ਇਹੋ ਜਿਹੀ ਟ੍ਰਿਕ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਉਹ ਇੰਨੇ ਕੁ ਜ਼ਿਆਦਾ ਚਮਕਦਾਰ ਤੇ ਨਵੇਂ ਬਣ ਜਾਣਗੇ।
ਦੋਸਤੋ, ਉਹਦੇ ਲਈ ਤੁਹਾਨੂੰ ਕੀ ਚਾਹੀਦਾ? ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦੀ ਹੈ ਇੱਕ ਕੌਲੀ ਤੇ ਤੁਹਾਨੂੰ ਚਾਹੀਦਾ ਇੱਕ ਚਮਚਾ। ਇਹ ਲੈਣ ਤੋਂ ਬਾਅਦ ਤੁਸੀਂ ਲੈਣੀ ਆਪਣੇ ਘਰ ਦੀ ਕੋਈ ਵੀ ਪੇਸਟ, ਜਿਹੜੀ ਵੀ ਤੁਸੀਂ ਪੇਸਟ ਯੂਜ਼ ਕਰਦੇ ਹੋ ਨਾ, ਤੁਸੀਂ ਉਹ ਲੈਣੀ ਆ ਤੇ ਪੇਸਟ ਜਿਹੜੀ ਆ ਆਪਾਂ ਥੋੜ੍ਹੀ ਜਿਹੀ ਜਿਹੜੀ ਆ ਇਹਦੇ ਵਿੱਚ ਪਾ ਦੇਵਾਂਗੇ। ਇਹ ਦੇਖੋ ਦੋਸਤੋ, ਥੋੜ੍ਹੀ ਜਿਹੀ ਜਿਹੜੀ ਪੇਸਟ ਆਪਾਂ ਇਹਦੇ ਵਿੱਚ ਪਾ ਦਿੱਤੀ ਆ ਤੇ ਹੁਣ ਆਪਾਂ ਇਹਦੇ ਵਿੱਚ ਕੀ ਪਾਉਣਾ ਆ, ਉਹ ਵੀ ਮੈਂ ਤੁਹਾਨੂੰ ਦੱਸਦਾ ਹਾਂ। ਦੋਸਤੋ, ਪੇਸਟ ਪਾਉਣ ਤੋਂ ਬਾਅਦ ਤੁਸੀਂ ਕੀ ਲੈਣਾ ਵਾ, ਇਹ ਕਪੂਰ ਦੀਆਂ ਗੋਲੀਆਂ ਹੁੰਦੀਆਂ ਵਾ ਜਿਹੜੀਆਂ ਬਹੁਤ ਹੀ ਆਸਾਨੀ ਦੇ ਨਾਲ ਜਿਹੜੀਆਂ ਬਾਜ਼ਾਰੋਂ ਮਿਲ ਜਾਂਦੀਆਂ ਵਾ। ਇਹ ਜਿਹੜੀ ਪੰਜ ਦਸ ਰੁਪਏ ਦੀ ਡੱਬੀ ਆ, ਇਹ ਤੁਸੀਂ ਕਪੂਰ ਦੀਆਂ ਗੋਲੀਆਂ ਲੈਣੀਆਂ ਵਾ। ਤੇ ਜਿਹੜੀ ਸੋ ਦੋਸਤੋ, ਕਪੂਰ ਦੀਆਂ ਗੋਲੀਆਂ ਲੈਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹਦਾ ਆਪਾਂ ਪੂਰਾ ਜਿਹੜਾ ਚੰਗੀ ਤਰ੍ਹਾਂ ਅਸੀਂ ਪਾਊਡਰ ਬਣਾ ਲਿੱਤਾ ਵਾ ਕਪੂਰ ਦੀਆਂ ਗੋਲੀਆਂ ਦਾ, ਤਾਂ ਇਹਨੂੰ ਆਪਾਂ ਜਿਹੜਾ ਆਪਣੀ ਪੇਸਟ ਦੇ ਵਿੱਚ ਪਾ ਦੇਵਾਂਗੇ ਇੱਕ ਕੌਲੀ ਦੇ ਵਿੱਚ। ਇਹ ਦੇਖੋ ਦੋਸਤੋ, ਇਹਦੇ ਵਿੱਚ ਆਪਾਂ ਸਿਰਫ ਤੇ ਸਿਰਫ ਜਿਹੜਾ ਥੋੜ੍ਹਾ ਜਿਹਾ ਵਾ ਉਹ ਪਾਣੀ ਪਾ ਦੇਵਾਂਗੇ। ਤਾਂ ਪਾਣੀ ਪਾਉਣ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਮਿਕਸ ਕਰ ਲੈਣਾ ਹੈ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਹਨੂੰ ਆਪਾਂ ਜਿਹੜਾ ਮਿਕਸ ਆ ਬਿਲਕੁਲ ਚੰਗੀ ਤਰ੍ਹਾਂ ਜਿਹੜਾ ਵਾ ਆਪਾਂ ਮਿਕਸ ਕਰ ਲਿਆ ਵਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਪਣਾ ਮਿਸ਼ਰਣ ਹੈ ਉਹ ਚੰਗੀ ਤਰ੍ਹਾਂ ਜਿਹੜਾ ਵਾ ਉਹ ਤਿਆਰ ਹੋ ਚੁੱਕਾ ਹੈ। ਤੇ ਇਸ ਤੋਂ ਬਾਅਦ ਤੁਸੀਂ ਇਸ ਮਿਸ਼ਰਣ ਨੂੰ ਕੀ ਕਰਨਾ ਹੈ ਕਿ ਤੁਸੀਂ ਆਪਣੀ ਟੂਟੀ ਦੇ ਉੱਤੇ ਲਾਉਣਾ ਆ।
ਇਸ ਤਰ੍ਹਾਂ ਕਰਕੇ ਜਿਹੜਾ ਵਾ ਇਹਨੂੰ ਤੁਸੀਂ ਹੱਥ ਚਾਹੋ ਤੇ ਤੁਸੀਂ ਇਹਨੂੰ ਹੱਥ ਨਾਲ ਵੀ ਜਿਹੜਾ ਵਾ ਇਹਨੂੰ ਉੱਪਰ ਮਲ ਸਕਦੇ ਜੇ। ਤੁਸੀਂ ਦੇਖ ਸਕਦੇ ਹੋ ਕਿ ਇਹਦੇ 'ਤੇ ਬਹੁਤ ਜਿਹੜੇ ਆ ਪਾਣੀ ਦੇ ਜਿਹੜੇ ਦਾਗ ਆ ਗੰਦੇ, ਉਹ ਨਹੀਂ ਜਿਹੜੇ ਸੀ ਲੱਥਦੇ, ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਲੱਥੇ। ਪਰ ਆਪਾਂ ਇਹ 'ਤੇ ਸਟੀਲ ਵੂਲ ਨਹੀਂ ਮਾਰਿਆ ਕਿਉਂਕਿ ਉਹਦੇ ਨਾਲ ਕੀ ਹੁੰਦਾ ਹੈ ਕਿ ਜਿਹੜੇ ਆਪਣੇ ਸਕਰੈਚ ਆ ਉਹ ਪੈ ਜਾਂਦੇ ਆ। ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਜਿਹੜਾ ਸਾਰਾ ਵਾ ਆਪਾਂ ਜਿਹੜਾ ਲੀਕੁਇਡ ਬਣਾਇਆ ਵਾ ਉਹ ਆਪਾਂ ਇਹਦੇ 'ਤੇ ਚੰਗੀ ਤਰ੍ਹਾਂ ਜਿਹੜਾ ਹੱਥ ਨਾਲ ਮਲ ਮਲ ਦੇਵਾਂਗੇ। ਜਿਹੜੀ ਬੁਰਸ਼ ਟੰਗਣ ਵਾਲੀ ਸਟੈਂਡ ਸੀ, ਬਰੱਸ਼ ਟੰਗਣ ਵਾਲੀ, ਉਹ 'ਤੇ ਵੀ ਆਪਾਂ ਜਿਹੜਾ ਲੀਕੁਇਡ ਹੈ ਚੰਗੀ ਤਰ੍ਹਾਂ ਜਿਹੜਾ ਵਾ ਮਾਰ ਦੇਵਾਂਗੇ ਇੱਕ ਵਾਰ। ਤੇ ਦੋਸਤੋ, ਯਕੀਨ ਮੰਨਿਓ ਕਿ ਇਹ ਬਿਲਕੁਲ ਤੇ ਬਿਲਕੁਲ ਚਿੱਟੀ ਤੇ ਜਿਹੜੀ ਚਮ ਚਮਾਉਂਦੀ ਆ ਨਿਕਲ ਆਏਗੀ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸ਼ੀਸ਼ਾ ਵਾ ਆਪਣਾ ਉਹ ਵੀ ਬਹੁਤ ਜਿਹੜਾ ਗੰਦਾ ਵਾ, ਤੇ ਆਪਾਂ ਜਿਹੜਾ ਵਾ ਸ਼ੀਸ਼ੇ ਦੇ ਉੱਤੇ ਵੀ ਇਹ ਲੀਕੁਇਡ ਜਿਹੜਾ ਵਾ ਆਪਾਂ ਮਲ ਦੇਵਾਂਗੇ ਇੱਕ ਵਾਰ। ਤੇ ਦੋਸਤੋ, ਇਹ ਨੁੱਕਰਾਂ 'ਚੋਂ ਜ਼ਿਆਦਾ ਜਿਹੜਾ ਵਾ ਸ਼ੀਸ਼ਾ ਆਪਣਾ ਗੰਦਾ ਹੁੰਦਾ ਵਾ, ਤੇ ਉੱਥੋਂ ਉੱਥੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਵਾ ਜਿਹੜਾ ਮਲ ਦੇਵਾਂਗੇ। ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਹਲਕੇ ਹਲਕੇ ਹੱਥਾਂ ਨਾਲ ਜਿਹੜਾ ਆਪਣਾ ਲੀਕੁਇਡ ਪਾ ਕੇ ਇਹਨੂੰ ਮਲ ਦਿੱਤਾ ਵਾ ਸਾਰੀ ਚੀਜ਼ ਨੂੰ, ਤੇ ਆਪਣਾ ਜਿਹੜਾ ਸ਼ੀਸ਼ਾ ਸੀ ਉਹ ਵੀ ਆਪਾਂ ਬਿਲਕੁਲ ਮਲ ਦਿੱਤਾ। ਤੇ ਹੁਣ ਇਹ ਬਿਲਕੁਲ ਜਿਹੜਾ ਸੁੱਕ ਚੁੱਕਾ ਆ ਲੀਕੁਇਡ ਜਿਹੜਾ ਆਪਣਾ ਹੈ ਨਾ ਪੇਸਟ ਦਾ ਬਣਾਇਆ ਸੀ। ਤੇ ਦੋਸਤੋ, ਉਹਦੇ ਲਈ ਤੁਹਾਨੂੰ ਚਾਹੀਦੀ ਆ ਇੱਕ ਅਖਬਾਰ, ਆਪਣੇ ਘਰ ਦੀ ਜਿਹੜਾ ਨਿਊਜ਼ਪੇਪਰ ਹੁੰਦਾ ਵਾ, ਠੀਕ ਹੈ ਨਾ, ਨਿਊਜ਼ਪੇਪਰ ਦੋਸਤੋ ਕੋਈ ਵੀ ਲੈਣਾ ਆ ਤੇ ਉਹ ਆਪਾਂ ਇਹਦੇ ਉੱਤੇ ਮਾਰਾਂਗੇ।
ਦੋਸਤੋ, ਯਾਦ ਰੱਖਿਓ ਕਿ ਇਹ ਚੀਜ਼ ਆਪਾਂ ਕੱਪੜੇ ਨਾਲ ਸਾਫ਼ ਨਹੀਂ ਕਰਨੀ, ਆਪਾਂ ਨੂੰ ਨਿਊਜ਼ਪੇਪਰ ਦੀ ਲੋੜ ਆ ਤੇ ਇਹ ਆਪਾਂ ਨਿਊਜ਼ਪੇਪਰ ਦੇ ਨਾਲ ਹੀ ਸਾਫ਼ ਕਰਨੀ ਆ। ਤੇ ਦੋਸਤੋ, ਲਾਸਟ ਤੇ ਮੈਂ ਤੁਹਾਨੂੰ ਇਹਦਾ ਰਿਜ਼ਲਟ ਵਿਖਾਊਂਗਾ ਕਿ ਬਹੁਤ ਹੀ ਜਿਹੜਾ ਵਧੀਆ ਨਿਕਲੂਗਾ ਤੇ ਇੰਨੇ ਕੁ ਲਿਸ਼ਕਦੇ ਹੋ ਜੂਗੇ, ਚਮਕਦਾਰ ਹੋ ਜੂਗੇ, ਜਿਹੜੇ ਇੱਥੇ ਜਿੱਦੀ ਦਾਗ ਜੰਮੇ ਸੀ ਸਾਰੇ ਦੇ ਸਾਰੇ ਜਿਹੜੇ ਚੰਗੀ ਤਰ੍ਹਾਂ ਜਿਹੜਾ ਲੱਥ ਜਾਣਗੇ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਸ਼ੀਸ਼ਾ ਆਪਣਾ ਜਿਹੜਾ ਵਾ ਬਿਲਕੁਲ ਚੰਗੀ ਤਰ੍ਹਾਂ ਜਿਹੜਾ ਸਾਫ਼ ਹੋ ਚੁੱਕਿਆ, ਪਰ ਇਹ ਅਜੇ ਪੂਰੀ ਤਰ੍ਹਾਂ ਸਾਫ਼ ਨਹੀਂ ਹੋਇਆ। ਇਹਦੇ 'ਤੇ ਆਪਾਂ ਮਾੜਾ ਜਿਹਾ ਜਿਹੜਾ ਪਾਣੀ ਦੇ ਛਿੜਕੇ ਮਾਰ ਕੇ ਹੈ ਨਾ ਤੇ ਫਿਰ ਆਪਾਂ ਇਹਨੂੰ ਸਾਫ਼ ਕਰਾਂਗੇ ਤੇ ਇਹ ਇੰਨਾ ਕੁ ਚਮ ਚਮਾਉਂਦਾ ਤੇ ਵਧੀਆ ਹੋ ਜਾਏਗਾ ਤੇ ਤੁਸੀਂ ਆਪ ਦੇਖੋਗੇ। ਦੋਸਤੋ, ਪਾਣੀ ਦੇ ਛਿੱਟੇ ਆਪਾਂ ਮਾਰਦੇ ਆ ਤੇ ਹੁਣ ਆਪਾਂ ਇੱਥੇ ਦੁਬਾਰਾ ਜਿਹੜੀ ਆਪਣੀ ਨਿਊਜ਼ਪੇਪਰ ਅਖਬਾਰ ਆ ਉਹ ਆਪਾਂ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜਿਹੜਾ ਸ਼ੀਸ਼ਾ ਵਾ ਬਿਲਕੁਲ ਚੰਗੀ ਤਰ੍ਹਾਂ ਜਿਹੜਾ ਸਾਫ਼ ਹੋ ਚੁੱਕਾ ਆ, ਬਿਲਕੁਲ ਕਲੀਨ ਨੀਟ ਕਲੀਨ ਹੋ ਚੁੱਕਾ ਜੀ। ਤੇ ਦੋਸਤੋ, ਜਿਹੜੀਆਂ ਆਪਣੀਆਂ ਟੈਪਸ ਸੀ, ਟੂਟੀਆਂ ਸੀ, ਹੋ ਗਈਆਂ ਵਾ, ਤੁਸੀਂ ਦੇਖ ਸਕਦੇ ਹੋ। ਤੇ ਤੇ ਦੋਸਤੋ, ਜਿਹੜਾ ਆਪਣਾ ਸਟੈਂਡ ਸੀ ਹੈ ਨਾ, ਆਪਣੇ ਜਿਹੜੇ ਬਰੱਸ਼ ਟੰਗਣ ਵਾਲਾ ਸਟੈਂਡ ਸੀ, ਉਹ ਵੀ ਬਿਲਕੁਲ ਜਿਹੜਾ ਵਾ ਚਮ ਚਮਾਉਂਦਾ ਹੋ ਚੁੱਕਾ ਹੈ। ਪਹਿਲਾਂ ਬਹੁਤ ਹੀ ਜ਼ਿਆਦਾ ਜਿਹੜਾ ਗੰਦਾ ਸੀ। ਵੀ ਜਿਹੜੀ ਆਪਣੀ ਟੂਟੀ ਟੂਟੀ ਸੀ ਬਿਲਕੁਲ ਜਿਹੜੀ ਆ ਆਪਣੀ ਵਧੀਆ ਹੋ ਚੁੱਕੀ ਹੈ ਤੇ ਨਵੀਂ ਬਣ ਚੁੱਕੀ।
ਕਿਵੇਂ ਦੀ ਲੱਗੀ ਇਹ ਵਾਲੀ ਟ੍ਰਿਕ ਜਿਹੜੀ ਆਪਣੀ ਟੂਟੀਆਂ ਤੇ ਜਿਹੜੇ ਸ਼ੀਸ਼ੇ ਸਾਫ਼ ਕਰਨ ਲਈ? ਬਹੁਤ ਹੀ ਦੋਸਤੋ ਖਾਸ ਤੇ ਵਧੀਆ ਤੇ ਇੰਨੀ ਕੁ ਜ਼ਬਰਦਸਤ ਟ੍ਰਿਕ ਆ ਦੋਸਤੋ। ਇਹਦੇ ਨਾਲ ਜਿਹੜੇ ਤੁਹਾਡੇ ਘਰ ਦੇ ਸ਼ੀਸ਼ੇ ਆ ਜਾਂ ਗੰਦੇ ਤੋਂ ਗੰਦਾ ਸ਼ੀਸ਼ਾ ਜਾਂ ਫਿਰ ਗੰਦੇ ਤੋਂ ਗੰਦੀ ਜਿਹੜੀ ਆਪਣੀ ਟੂਟੀ ਜਾਂ ਟੈਬ ਹੁੰਦੀ ਆ ਦੋਸਤੋ, ਉਹਨੂੰ ਤੁਸੀਂ ਇੰਨਾ ਕੁ ਚਮਚਮਾਉਂਦਾ ਬਣਾ ਸਕਦੇ ਹੋ ਨਾ ਸਿਰਫ ਤੇ ਸਿਰਫ ਦੋ ਚੀਜ਼ਾਂ ਦੇ ਨਾਲ। ਤੇ ਦੋਸਤੋ, ਕੋਈ ਵੀ ਮਹਿੰਗੀ ਤੁਹਾਨੂੰ ਚੀਜ਼ ਜਿਹੜੀ ਬਾਜ਼ਾਰੋਂ ਖਰੀਦਣ ਦੀ ਲੋੜ ਨਹੀਂ ਆ। ਦੋਸਤੋ, ਜੇ ਤੁਹਾਨੂੰ ਇਹ ਵਾਲੀ ਟ੍ਰਿਕ ਵਧੀਆ ਲੱਗੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰਾਂ ਲੋਕਾਂ ਤੋਂ ਵੀ ਜਾ ਸਕੇ। ਤੇ ਇੱਦਾਂ ਦੀਆਂ ਹੋਰ ਟ੍ਰਿਕਸ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਕੇ ਜਾਇਓ ਕਿ ਆਪਣੇ ਪੇਜ ਤੇ ਨਵੇਂ ਵੀਡੀਓ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਕੇ ਜਾਣ। ਤੇ ਦੋਸਤੋ, ਮਿਲਦੇ ਆ ਇੱਕ ਨੈਕਸਟ ਵੀਡੀਓ ਦੇ ਵਿੱਚ ਜੋ ਕਿ ਬਹੁਤ ਹੀ ਵਧੀਆ ਆਉਣ ਵਾਲੀ ਹੈ। ਤੇ ਉਦੋਂ ਤੱਕ ਆਪਣੀ ਸਿਹਤ ਦਾ ਖਿਆਲ ਰੱਖੋ ਤੇ ਚੜ੍ਹਦੀ ਕਲਾ 'ਚ ਰਹੋ। ਧੰਨਵਾਦ।